For oh. et svar vi har! ਮਾਂ ਜੋ ਕੋਰਟ ਨੇ ਆਰਡਰ ਦਿੱਤੇ ਸੀ ਕਿ ਸੰਦੀਪ ਸਿੰਘ ਦਾ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ ਪਹਿਲਾਂ ਅੰਦਰੋਂ ਆਇਆ ਸੀ ਪਰ ਅੰਦਰ ਤੇ ਸਮਝੋ ਕਿ ਉਹਨਾਂ ਨੇ ਨਾਮਾ ਮਾਤਰ ਸੀ ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ ਨਾ ਦੋ ਦਿਨ ਰੋਟੀ ਖਵਾਈ ਉਹਨੂੰ ਰੋਟੀ ਦਿੱਤੀ ਤੇ ਨਾਮਾ ਨੂੰ ਪਾਣੀ ਵੀ ਕੁਛ ਵੀ ਨਹੀਂ ਦਿੱਤਾ ਫਿਰ ਉਸ ਤੋਂ ਬਾਅਦ ਕੋਰਟੀਆਂ ਦੇ ਵੇਖੋ ਜਿਹੜਾ ਜੇਲ੍ਹ ਦਾ ਸੁਪਰੀਂਡੈਂਟ ਉਹ ਤਾਂ ਛੇੜ ਆ ਕੇ ਰੱਖ ਦਿੱਤੇ ਕੋਈ ਕੋਈ ਸੁਣਵਾਈ ਵੀ ਨਹੀਂ ਕੀਤੀ ਇਹ ਰਸਵਾਦ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪਤਾਲ ਦੇ ਵਿੱਚ ਬੋਰਡ ਬੈਠਾ ਹੁੰਦੇ ਕੋ ਕੀ ਜਵਾਬ ਹੁੰਦੇ ਜੀ ਡਾਕਟਰ ਸਾਹਿਬ ਕਿਉਂਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਨਾ ਵਕੀਲ ਸਾਹਿਬ ਅੰਦਰ ਕਿਹਦੇ ਨਾਮ ਆ ਗਿਆ ਜੀ ਕੀ ਕਹਿਣਾ ਚਾਹੂਗਾ ਕਿ ਜਿੰਨਾ ਤਿੰਨ ਮੁਲਾ ਜਿੰਨਾ ਨਾਲ ਲੜਾਈ ਹੋਈ ਉਹਨਾਂ ਦੇ ਇੱਥੇ ਇੱਕ ਬੰਦੇ ਦੀ ਡੈਥ ਹੋ ਗਈ ਦੇਖੋ ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ ਨਾਮ ਨੂੰ ਪਤਾ ਲੱਗਿਆ ਜੀ ਇਹਦੇ ਬਾਰੇ ਕੀ ਉਹ ਸਹੀ ਹੋ ਸਕਦਾ ਜਾਂ ਉਹਨੂੰ ਅੱਜ ਵੀ ਕੋ ਜਿਸ ਤਰ੍ਹਾਂ ਪੁੱਛਦਾ ਜਿਹੜੀ ਕਦੇ ਉੱਤਲੇ ਗੇਟ ਲੈ ਕੇ ਜਾਂਦੇ ਤੇ ਕੱਢਦੇ ਕਿਸੇ ਹੋਰ ਗੇਟ ਦਾ ਕੀ ਲੱਗ ਰਿਹਾ ਤਾ ਦੇਖੋ ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਹੈ ਜੀ ਪਰ ਡਾਕਟਰ ਜਿਹੜੇ ਆ ਨਾ ਡਾਕਟਰ ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਬਚਗੀਆਂ ਲਤਾਂ ਦੇ ਵਿੱਚ ਤੇ ਆ ਜਿਹੜਾ ਇੱਥੇ ਡੀਜੀਪੀ ਰਿਹਾ ਮੁੜ ਕੇ ਆਪਣੇ ਸਰਦੀਪ ਧਿਰਕ ਜੀ ਇਹ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਲਾਂ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ ਉਹਨੂੰ ਹਲਾਉਂਦਾ ਸੀ ਵਿੱਚ ਉਹਨੂੰ ਖਰੋਚਦਾ ਸੀ ਵਿੱਚ ਪਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਹਾ ਸੀ ਉਹਨੂੰ ਫਿਰ ਉਹਨੂੰ ਉਹ ਆਂਦਾ ਸੀ ਦੀ ਲੱਤ ਕੱਟੋ ਉਹਨੇ ਲੱਤ ਨਹੀਂ ਕੱਟੀ ਦੀ ਲੱਤ ਵਿੱਚ ਆਲੇ ਇਸ ਕਰਕੇ ਡਾਕਟਰ ਤੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ ਉਹਨਾਂ ਲਈ ਤੇ ਕੋਈ ਦੁਸ਼ਮਣ ਨਹੀਂ ਕੋਈ ਸੱਜਣ ਨਹੀਂ ਜੀ ਜੀ ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਆਇਆ ਤੇ ਉਹਨਾਂ ਨੇ ਸਹੀ ਕੀਤਾ ਉਹ ਜੀ ਇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬੁਕਤਾ ਸ਼ੱਕ ਨਹੀਂ ਕੀਤਾ ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹਾ ਰੋਲ ਬੜਾ ਅਜੀਬ ਤਰੀਕੇ ਨਾਲ ਭਾਰੀ ਥੈਂਕ ਯੂ ਜੀ ਖੁਸ਼ੀਆ ਜੀ ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸਵਿਡੈਂਟ ਜੇਲ ਨੇ ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸਵਿਡੈਂਟ ਜੇਲ ਨੇ ਲੈ ਜੀ ਇਹ ਬਾਇਸਡ ਨਹੀਂ ਹੋ ਸਕਦਾ ਦੋਵਾਂ ਪੱਖਾਂ ਦਾ ਕਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣਾ ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ ਕਿੰਦਾ ਦਾ ਦੋਸ਼ ਜਿਹੜਾ ਕੀਤਾ ਗਿਆ ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰ ਕੋ ਕਹਿ ਰਿਹਾ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਵਗੈਰਾ ਕੀਤੀ ਗਈ ਆ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੇਸਾਂ ਤੋਂ ਫੜ ਕੇ ਕੀ ਹੋਇਆ ਵੀ ਹੋਊਗਾ ਬੇਅਦਬੀ ਵੀ ਕੀਤੀ ਹੋਊਗੀ ਪਰਿਵਾਰਕ ਮੈਂਬਰ ਕੱਲ ਮਿਲ ਕੇ ਆ ਹਰਜੀਪ ਮਿਲ ਕੇ ਆ ਅੰਮ੍ਰਿਤ ਨਾਲ ਜੀ ਤੇ ਜੋ ਕਹਿ ਰਹੇ ਨੇ ਉਹ ਠੀਕ ਆ ਕਿਉਂਕਿ ਉਹ ਗਲਤ ਤੇ ਕਹਿ ਨਹੀਂ ਨਹੀਂ ਅਜੇ ਤੇ ਕੋਈ ਇਹ ਨਹੀਂ ਨਾ ਕਿ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗਾ ਕਿ ਜੋਦ ਨਾਲ ਉਹਨੇ ਉਹ ਦੱਸਿਆ ਉਹ ਜੋ ਉਹਨੇ ਦੱਸਿਆ ਉਹਨਾਂ ਬਾਹਰ ਆਣ ਦੇ ਉਸ ਤੋਂ ਜਿਸ ਤਰ੍ਹਾਂ ਤੇ ਉਹ ਰਕਸ਼ਕੀ ਕੰਗਿਆ ਜੀ ਮੈਡੀਕਲ ਕਰਾਨੇ ਕੇ ਰੈਸਿਡੈਂਟ ਕੀ ਹੋ ਗਿਆ ਸੰਦੀਪ ਦਾ ਜਿਹੜਾ ਮੈਡੀਕਲ ਕੋਰਡ ਦੇ ਆਰਡਰ ਦੇ ਤਹਿਤ ਹੋਇਆ ਜੀ ਤਿੰਨ ਡਾਕਟਰਸ ਦੇ ਬੋਰਡ ਨੇ ਕੀਤਾ ਉਹਦੇ ਵਿੱਚ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੈਡੀਸ਼ੀਅਨ ਡਾਕਟਰ ਪੂਨਮ ਧੀਰ ਸਰਜਨ ਔਰ ਮੈਂ ਸੀ ਐਡ ਫਿਜ਼ੀਸ਼ੀਅਨ ਅਸੀਂ ਉਹਨਾਂ ਦਾ ਮੈਡੀਕਲ ਕੀਤਾ ਜੋ ਵੀ ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ ਉਹ ਰਿਪੋਰਟ ਆਨਤੋ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ ਉਹ ਅਸੀਂ ਕੰਸਰਨਡ ਅਥਾਰਟिटीज ਨੂੰ ਦੇ ਦਾਂਗੇ ਕੋਈ ਇੰਜਰੀ ਵਗੈਰਾ ਹੈ ਤਾਂ ਉਹ ਹਲੇ ਹੀ ਥੋੜਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਿਆ ਨੇਚਰ ਆਫ ਇੰਜਰੀ ਆ ਜੋ ਕੁਝ ਵੀ ਹੈ ਉਹਦਾ ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਕੋਈ ਸਿਰਫ ਸਿਰਫ ਵਗੈਰਾ ਦੇ ਸਾਹਮਣੇ ਨਹੀਂ ਕੋਈ ਐਦਾਂ ਨਹੀਂ ਸੀ ਦੇਖੋ ਐਂ ਤੱਕ ਕੰਪਲੇਨਟ ਤਾਂ ਉਹਨਾਂ ਦੀ ਸੀਗੀ ਕਿ ਸੀਗਾ ਜੋ ਵੀ ਸੀਗਾ ਤੇ ਪਰ ਉਹ ਜਦ ਤੱਕ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ ਉਨੀ ਦੇਰ ਤੱਕ ਹਲੇ ਬੜਾ अर्ਲੀ ਸਟੇਜ ਹੈ ਕਿ ਅਸੀਂ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ